ਨੇ ਬਹੁਤ ਵਧੀਆ ਜੀ, ਬਹੁਤ ਵਧੀਆ ਬਾਬਾ ਜੀ। ਮੈਂ ਅੱਗੇ ਗੱਲ ਕਰ ਰਹੇ ਭਾਜੀ ਦੇ ਨਾਲ ਇਸੇ ਹੀ ਸਿਲਸਿਲੇ ਦੇ ਵਿੱਚ, ਪੁੱਛ ਰਹੇ ਸੀ ਕਿੱਦਾਂ ਕਰ ਰਹੇ ਸੇਵਾ, ਕੋਈ ਸੰਸਥਾ ਕਰ ਰਹੀ ਹੈ ਜਾਂ ਕੋਈ ਉਹ। ਮੈਂ ਕਿਹਾ ਨਹੀਂ, ਪਿੰਡ ਲੈਵਲ ਪਿੰਡ ਲੈਵਲ ਤੇ ਹੀ ਮਤਲਬ ਵੀ ਕਰ ਰਹੇ ਹਾਂ ਸਾਰਾ।
ਟਮਾਟਰ ਆ ਗਿਆ।
ਸਾਡੇ ਕੋਲ ਸੇਵਾ ਵਾਸਤੇ ਜਿੱਦਾਂ ਅਲੱਗ-ਅਲੱਗ ਜਗ੍ਹਾ ਤੋਂ ਟਰੈਕਟਰ ਆ ਰਹੇ ਨੇ, ਮੋਗੇ ਤੋਂ ਆਏ ਨੇ, ਉਸ ਤੋਂ ਇਲਾਵਾ ਲੁਧਿਆਣੇ ਤੋਂ ਗਾਲਬ ਕਲਾਂ ਤੋਂ ਆਏ ਸੀ, ਆਏ ਟਰੈਕਟਰ ਚੱਲ ਰਹੇ ਸਾਡੇ ਕੋਲ ਗਾਲਬ ਵਾਲੇ ਮੁੰਡੇ ਦੇ, ਜਲੱਦੀ ਵੱਲ ਤੋਂ ਆਏ ਨੇ ਮੁੰਡੇ, ਉਹ ਵੀ ਲੱਗੇ ਹੋਏ ਨੇ ਟਰੈਕਟਰ ਲੈ ਕੇ।
ਉਹ ਗੱਲ ਹੋਈ ਸੀ, ਉਹ ਗੱਲ ਵਾਲੇ।
ਹਰਿਆਣੇ ਫਤਿਹਾਬਾਦ ਹੈ, ਉਸ ਜਗ੍ਹਾ ਤੋਂ ਵੀ ਆਏ ਨੇ ਟਰੈਕਟਰ ਸਾਡੇ ਕੋਲ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਡੇਰਾ ਰਾਧਾ ਸਵਾਮੀਆਂ ਵਾਲਿਆਂ ਦਾ, ਉਹਨਾਂ ਦੇ ਵੀ ਵਿੱਚੋਂ ਟਰੈਕਟਰ ਆ ਜਾਂਦੇ ਨੇ ਪੱਚੀ ਤੀਹ।
ਪਹਿਲਾਂ ਟਰੈਕਟਰਾਂ ਦੀ ਸਲਾਹ ਸੀ ਪਿੰਡੋਂ ਹੀ, ਫਿਰ ਫਿਰ ਕਹਿੰਦਾ ਵੀ ਚਲੋ ਆਪਾਂ
ਪਹਿਲਾਂ ਅਸੀਂ ਟਰੈਕਟਰਾਂ ਦੀ ਸਲਾਹ ਬਣਾਈ ਸੀ।
ਠੀਕ ਹੈ,
ਮਾਇਆ ਜੀ ਦੇਖ ਫਿਰ ਸਿਸਟਮ ਕਰਕੇ ਦੇਖ ਕੇ ਜੇ ਲੋੜ ਹੋਈ ਤਾਂ ਉਸ ਹਿਸਾਬ ਨਾਲ ਜਿਹੜੀ ਵੀ।
ਠੀਕ।
ਕੰਮ ਤਾਂ ਜੇ ਲੰਬਾ ਟਾਈਮ ਚੱਲਣਾ ਬਜਾਏ ਵੀ ਇਹਦਾ ਹੋ ਜਾਊਗਾ।
ਕੰਮ ਅਜੇ ਲਗਭਗ ਜਿਹੜਾ ਵਾ ਉਹ ਪੰਦਰਾਂ ਤੋਂ ਵੀਹ ਦਿਨ ਹੋਰ ਲੱਗ ਜਾਣੇ ਆ ਜੀ।
ਲੱਗ ਜਾਣਗੇ ਜੀ।
ਤੇ ਡੇਲੀ ਹੁਣ ਲਗਭਗ ਜਿਹੜਾ ਵਾ ਡੇਢ ਸੌ ਦੋ ਸੌ ਟਰੈਕਟਰ ਹੁੰਦਾ ਡੇਲੀ ਲਗਭਗ। ਤੇ ਜਿਹਦਾ
ਕਈ ਵੀ ਅਹ, ਦਰਖਤ ਵੀ ਇਹਦੇ ਇੱਧਰ ਨੂੰ ਗਿਰੇ ਹੋਏ ਨੇ, ਕਈ ਉੱਧਰ ਨੂੰ ਹਨਾ।
ਇਹ ਆ ਬੰਨ ਟੁੱਟਿਆ ਨਾ ਜਿਹੜਾ ਤੁਹਾਨੂੰ ਉੱਥੋਂ ਦਿਖਾਉਂਦੇ, ਉਹ ਬੰਨ ਤੋਂ ਹੀ ਪਾਣੀ ਦੇ ਬਹਾਵ ਨਾਲ ਰੁੜ ਕੇ ਸਾਰੇ ਗਏ ਨੇ ਇੱਕ ਇੱਕ ਕਿਲੋਮੀਟਰ ਤੱਕ। ਇਹ ਪੂਰੇ ਸਫਾਈ ਦੇ ਜੜ੍ਹਾਂ ਸਮੇਤ ਗਏ ਨੇ,
ਉਰੇ ਤਾਂ ਘੱਟੋ ਘੱਟ ਅੱਠ ਫੁੱਟ
ਅੱਛਾ, ਉੱਥੋਂ ਆਏ ਨੇ ਤਾਂ ਪੱਟ ਕੇ
ਉੱਥੋਂ ਆਏ ਨੇ।
ਪਾਣੀ ਹੋਊਗਾ ਜੀ।
ਹਾਂਜੀ,
ਕਿੰਨੇ ਫੁੱਟ ਪਾਣੀ ਸੀ ਉਰੇ ਜੀ?
ਪੱਟ ਕੇ ਆਏ ਨੇ ਤਾਂ।
ਆ ਜਿਹੜਾ ਬੰਨ ਹੈ ਤੁਸੀਂ ਦੇਖ ਰਹੇ, ਇਹਦੇ ਉੱਪਰ ਦੀ ਪਾਣੀ ਵਗਿਆ ਵਾ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਉਧਰੋਂ।
ਅੱਠ ਤੋਂ ਅੱਠ ਤੋਂ ਦਸ ਫੁੱਟ ਹੈਗੇ ਹੀ ਆ।
ਨਹੀਂ ਜ਼ਿਆਦਾ ਵਾ ਬੰਨ।
ਜ਼ਿਆਦਾ।
ਫਿਰ ਤੁਸੀਂ ਇੱਧਰੋਂ ਆਏ ਹੋ ਨਾ, ਪਿੱਛੇ ਜਿਹੜਾ ਬੰਨ ਹੈ ਇੱਥੋਂ ਟੁੱਟ ਕੇ ਆਹ ਏਰੀਆ ਸਾਰਾ ਭਰਿਆ ਵਾ। ਫਿਰ ਅਗਲਾ ਬੰਨ ਜਿਹੜਾ ਉਹਦੇ ਵੀ ਉੱਪਰ ਦੀ ਪਾਣੀ ਵਗਿਆ ਵਾ। ਜਿੱਥੇ ਤੁਸੀਂ ਰੈਂਪ ਤੋਂ ਆਏ ਹੋ ਲੰਘ ਕੇ ਕੱਚੀ ਮਿੱਟੀ ਪਈ ਹੈ ਨਾ, ਉਹ ਵੀ ਟੁੱਟਿਆ ਸੀ। ਆ ਹੁਣ ਪਿੱਛੇ ਅਸੀਂ ਦਸ ਪੰਦਰਾਂ ਪੰਦਰਾਂ ਦਿਨ ਪਹਿਲਾਂ ਉਹਦੀ ਵੀ ਕੰਮ ਕਰਵਾਇਆ ਕੰਪਲੀਟ।
ਹਾਂਜੀ
ਸੌ ਫੁੱਟ ਡੂੰਘਾ ਪਾਣੀ ਆ,
ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਜਿਹੜਾ ਸੌ ਸਵਾ ਸੌ ਕਿੱਲੇ 'ਚ ਸੱਤ ਸੱਤ ਅੱਠ ਅੱਠ ਫੁੱਟ ਰੇਤ ਕੱਢੀ ਹੈ ਨਾ, ਉਹ ਇਹਦੇ ਵਿੱਚੋਂ ਹੀ ਕੱਢ ਕੇ ਸੁੱਟੀ ਆ।
ਹਾਂ, ਬਿਲਕੁਲ ਜੀ।
ਸੌ ਫੁੱਟ ਡੂੰਘਾ ਇਹ।
ਅੰਦਾਜ਼ਾ ਲਾ ਲਓ ਕਿੰਨਾ ਡੂੰਘਾ ਹੋਏਗਾ।
ਲਾਓ ਜੀ।
ਤਾਰ ਉਹ ਲੱਗੀ ਹੈ ਨਾ ਅੱਗੇ।
ਆ ਸਾਹਮਣੇ ਪਾਕਿਸਤਾਨ ਆ ਗਿਆ।
ਹਾਂ,
ਆਹ ਖੇਤੀ ਸਾਰੀ ਪਾਕਿਸਤਾਨ ਦੀ ਹੈ।
ਆਹ ਲੱਗੀ ਹੋਈ ਆ ਜ਼ੀਰੋ ਲਾਈਨ।
ਸਰਪੰਚ ਸਾਹਿਬ, ਇੱਥੋਂ ਦਰਿਆ ਕਿੰਨੇ ਕਿਲੋਮੀਟਰ ਰਹਿ ਗਿਆ ਜੀ?
ਦਰਿਆ ਇੱਥੋਂ ਇੱਕ ਸਵਾ ਕਿਲੋਮੀਟਰ ਹੈ।
ਠੀਕ ਹੈ ਜੀ। ਉਹਦਾ ਫਿਰ ਪਾਕਿਸਤਾਨ ਵੀ ਦੀ ਵਗ ਰਿਹਾ।
ਆਪਣੀ ਚ ਆ ਜਾਂਦਾ ਘੁੰਮ ਕੇ, ਫਿਰ ਆਪਣੇ ਚ ਆ ਜਾਂਦਾ ਵਾ।
ਹਾਂ ਜੀ ਹਾਂ।
ਉਹ ਸਿੱਧੀ ਨਾਰੋਵਾਲ ਤੇ ਅੱਗੇ ਜੱਸੜ ਪਿੰਡ ਪੈਂਦਾ ਪਾਕਿਸਤਾਨ 'ਚ, ਉਧਰ ਨੂੰ ਜਾਂਦੀ ਸੀ ਸਾਰੀ ਸਿਆਲਕੋਟ ਨੂੰ।
ਆਹ ਹੁਣ ਕਿੱਥੇ ਆ ਪਾਣੀ?
ਇਹ ਵਾਲਾ ਏਰੀਆ ਜਿਹੜਾ ਵਾ ਉਦੋਂ ਲਿੰਕ ਸੀ, ਬੰਦ ਕਰਤਾ ਬਾਅਦ ਵਿੱਚ।
ਹਾਂ, ਫਿਰ ਸਿਆਲਕੋਟ ਬੰਦ ਕਰਤਾ ਸੀ ਇਹਨਾਂ ਨੇ।
ਹੁਣ ਲਾਸਟ ਸਟੇਸ਼ਨ ਜਿਹੜਾ ਡੇਰਾ ਬਾਬਾ ਨਾਨਕ ਹੈ।
ਤੇ ਬਾਕੀ ਆ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਬੰਨ ਟੁੱਟਣ ਦੇ ਨਾਲ ਆਹ ਜਿਹੜਾ ਵਾ ਇੱਥੋਂ ਲੱਗੇ ਲਗਭਗ ਤਿੰਨ ਕੁ ਕਿੱਲਿਆਂ ਦਾ ਹੋਏਗਾ ਇਹ ਪਾੜ।
ਹੂੰ
ਇਹ ਟੁੱਟਣ ਨਾਲ ਆਹ ਏਰੀਆ ਜਿਹੜਾ ਸਾਰਾ ਭਰ ਗਿਆ ਸੀ,
ਹੁਣ ਇਹ ਸਾਰਾ ਬੰਨ ਵੱਜਣਾ ਆਪਾਂ।
ਸਾਰਾ ਬੰਨ। ਨਹੀਂ, ਅਸੀਂ ਬੰਨ ਨਹੀਂ ਅਜੇ ਬੰਨ, ਅਸੀਂ ਸਿਰਫ ਅਜੇ ਕਰ ਰਹੇ ਹਾਂ ਜਿਹੜਾ ਆ ਟੋਇਆ ਪਿਆ ਵਾ,
ਖੇਤ ਖੇਤ
ਹਾਂ,
ਜਿਹੜੇ ਖੇਤ ਕਿਸਾਨਾਂ ਦੇ ਵੀਰਾਨ ਹੋਏ ਨੇ, ਉਹ ਪੱਧਰ ਹੋ ਜਾਣ।
ਉਹ ਪੱਧਰ ਹੋ ਜਾਣਾ।
ਇਹ ਬਾਹ ਪਾਣੀ ਇਧਰੋਂ ਤੇ ਇਧਰੋਂ ਹੀ
ਤਿਆਰ ਹੋ ਜਾਣ ਖੇਤ।
ਇਧਰੋਂ
ਇਧਰੋਂ ਇਸ ਪਾਸੋਂ ਆਇਆ
ਐ ਨੂੰ
ਆਹ ਬਹਾਇ ਦਲਵੀਰ ਆ ਜਰਾਂ ਤਾਂ ਇਹਨੂੰ ਪੱਟੇ ਹੋਏ ਨਾ ਸਪੈਦੇ ਦੇਖ, ਪੰਜਾਹ ਫੁੱਟ ਡੂੰਘੇ ਨੇ।
ਫਾਇਦਾ ਕਿੰਨਾ ਫੁੱਟ ਹੈ
ਆ ਟੁੱਟਣ ਦੇ ਨਾਲ ਸਾਹਮਣੇ ਧੁੱਪੀ ਦਾ ਇਦਾਂ ਨੁੱਕਰ ਪੈਂਦੀ ਹੈ। ਆ ਬੰਨ ਹੈ ਨਾ ਜਿਹੜੀ, ਇੱਧਰ ਜਾ ਕੇ ਅੱਗੋਂ ਐਂ ਨੂੰ ਸੀ, ਐਂ ਨੂੰ ਸੀ, ਤੇ ਉਹਨੇ ਫਿਰ ਅਗਲਾ ਵੀ ਤੋੜਿਆ ਉਹਨੇ, ਫਿਰ ਦੋਵਾਂ ਪਾਸਿਆਂ ਤੋਂ ਪਾਣੀ ਜਿਹੜਾ ਇੱਧਰ ਆਇਆ ਵਾ।
ਐ ਨੂੰ ਹੁੰਦਾ ਨਾ ਜੀ, ਐ ਜਾ ਕੇ ਉਹ ਗੇਟ ਆ ਜੀ ਇੱਥੋਂ ਐ ਘੁੰਮਦਾ ਹੈ, ਉੱਥੋਂ ਘੁੰਮਦਾ ਹੀ ਐ।
ਹਾਂ
ਦਰਿਆ ਨੂੰ ਇੱਕ ਕਿਲੋਮੀਟਰ ਉਧਰੋਂ ਪਾਕਿਸਤਾਨ ਚ ਵੜ ਗਿਆ, ਉਧਰੋਂ ਆਪਣੇ ਚ ਆ ਗਿਆ, ਇਧਰੋਂ ਗਾਹਾਂ ਜਾ ਕੇ ਬਾਈ ਜਿਹੜਾ
ਹਾਂ, ਪਾਸੇ ਇੱਧਰੋਂ ਆਇਆ ਪਾਣੀ।
ਆ ਪਾਕਿਸਤਾਨ ਦੇ ਸੋਲਰ ਸਿਸਟਮ ਸਾਰੇ।
ਫੇਰ ਆਪਣੇ ਪੰਜਾਬ ਚ
ਹਾਂ, ਪਾਕਿਸਤਾਨ ਦੇ ਸਾਰਾ ਇਹ ਖੇਤੀ ਸਾਰੀ ਆ ਆ ਜਿਹੜੇ ਜਿੱਥੇ ਪਾਣੀ ਖੜਾ ਨਾ ਉਰਲੇ ਪਾਸੇ ਆ ਵੱਟ ਪੈਂਦੀ ਆ,
ਆ। ਉਹ ਖੇਤੀ ਆਪਣੀ
ਇਹ ਸਾਰੀ ਖੇਤੀ
ਉਹ ਬਾਰਡਰ ਪਿੱਲਰ ਦਿਖਾਈ ਦੇ ਰਹੇ ਤੁਹਾਨੂੰ ਉਹ ਸਾਹਮਣੇ ਅੱਗੇ, ਉਹ ਸੀਮਟ ਵਾਲੇ ਨਾ, ਉਹ ਰੁੱਖ ਤੋਂ ਇੱਧਰ
ਹੂੰ
ਬੀਐਸਐਫ ਨਾਲ
ਇੱਧਰ ਅੱਗੇ ਵੀ ਹੋਣਗੇ ਬਾਰਡਰ ਪਿੱਲਰ, ਤੁਹਾਨੂੰ ਜਗ੍ਹਾ ਜਗ੍ਹਾ ਲੱਗੇ ਨੇ ਅੱਗੇ।
ਇਹਨਾਂ ਦੇ ਪਿੰਡ ਫਿਰ ਦੂਰ ਨੇ ਸਰਪੰਚ ਸਾਹਿਬ ਪਿੰਡ?
ਨਾਲ ਜਾਂਦੇ ਨੇ ਫੌਜ।
ਪਿੰਡ ਪਾਕਿਸਤਾਨ ਦੇ ਦੂਰ ਨੇ, ਕਿਉਂਕਿ ਇਹ ਏਰੀਆ ਜਿਹੜਾ ਪਾਕਿਸਤਾਨ ਨੂੰ ਵਾਲੇ ਖੇਤੀ ਕਰਨ ਲਈ ਦਰਿਆ ਤੋਂ ਇੱਧਰ ਆਉਂਦੇ ਨੇ ਪਾਰ ਕਰਕੇ, ਉਹਨਾਂ ਨੂੰ ਦਰਿਆ ਪਾਰ ਕਰਨਾ ਪੈਂਦਾ ਵਾ ਇਸ ਪਾਸੇ।
ਅੱਛਾ, ਦਰਿਆ ਤੋਂ ਇੱਧਰ, ਠੀਕ ਆ, ਦਰਿਆ ਦਰਿਆ ਪਾਰ ਕਰਨਾ, ਠੀਕ ਹੈ ਜੀ।
ਅੱਗੋਂ ਆ ਕੇ ਦਰਿਆ ਜਿਹੜਾ ਵਾ ਉਹ ਆਪਣੇ ਆ ਜਾਂਦਾ ਪੰਜਾਬ ਵਿੱਚ, ਚੜ੍ਹਦੇ ਪੰਜਾਬ 'ਚ ਆ ਜਾਂਦਾ ਵਾ, ਠੀਕ ਹੈ ਨਾ।
ਬਾਹਰ ਪੁਲਿਸ ਵਾਲੇ ਬੈਠੇ ਨੇ, ਉਹਦੇ ਥ੍ਰੈਟ ਵਾਲਾ ਹੁੰਦਾ ਪਾਕਿਸਤਾਨ ਕਰਕੇ
ਤੇ ਆਪਣੀ ਖੇਤੀ ਜਿਹੜੀ ਆ ਉੱਥੋਂ ਜਾ ਕੇ ਫਿਰ ਅੱਗੇ ਦਰਿਆ ਤੋਂ ਪਾਰ ਵੀ ਆਪਣਾ ਕੁਛ ਏਰੀਆ ਹੈਗਾ ਵਾ, ਦੋ ਢਾਈ ਕਿਲੋਮੀਟਰ ਦਾ ਏਰੀਆ।
ਠੀਕ ਹੈ ਬੰਦਾ ਮੈਂ
ਇਦਾਂ ਹੀ ਇਹ ਜਿਹੜਾ ਅੱਗੇ ਅੰਮ੍ਰਿਤਸਰ ਤੱਕ ਰਾਵੀ ਦਰਿਆ ਜਿਹੜਾ ਕਦੇ ਲਹਿੰਦੇ ਪੰਜਾਬ 'ਚ ਵੜਦਾ, ਕਦੇ ਚੜ੍ਹਦੇ ਪੰਜਾਬ 'ਚ ਵੜਦਾ ਵਾ, ਤੇ ਉਹ ਇਸ ਹਿਸਾਬ ਦੇ ਨਾਲ ਵਾ।
ਹਾਂ, ਘੁੰਮਦਾ ਕਈ ਜਗ੍ਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਾਬਾ ਨਾਨਕ ਪਿੰਡ ਠੇਠਰ ਕੇ ਜਿਹੜਾ ਬੰਨ ਹੈ ਉੱਥੇ ਗਏ ਸੀ। ਉੱਥੇ ਸਾਨੂੰ ਸਰਪੰਚ ਸਾਹਿਬ, ਸਮੁੱਚੀ ਕਮੇਟੀ ਨਗਰ, ਅੱਜ ਉਸ ਬੰਨ ਦੇ ਵਿੱਚ ਅਸੀਂ ਆਪਦੇ ਨਗਰ ਦੇ ਵਿੱਚੋਂ ਦਸਵਾਂ ਦਸਾਉਣ ਜਿਹੜੀ ਮਾਇਆ ਅਸੀਂ ਇਕੱਠੀ ਕਰੀ ਸੀ ਡੀਜ਼ਲ ਵਾਸਤੇ ਡੇਢ ਲੱਖ ਰੁਪਇਆ ਅਸੀਂ ਉੱਥੇ ਦੀ ਕਮੇਟੀ ਨੂੰ ਦੇ ਰਹੇ ਹਾਂ। ਸੋ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਆਂ ਜਾਂ ਮਾੜਾ ਟਾਈਮ ਹੈ ਜਿਹੜਾ ਅੱਗੇ ਤੋਂ ਇਹ ਨਗਰਾਂ ਤੇ ਨਾ ਆਵੇ, ਅਈਆਂ ਜਿਹੀਆਂ ਕਰੋਪੀਆਂ ਨਾ ਆਉਣ। ਅਸੀਂ ਡੇਢ ਲੱਖ ਰੁਪਇਆ ਸਾਡੇ ਨਗਰ ਝਨੇੜੀ ਦੇ ਵੱਲੋਂ ਜਿਹੜਾ ਇੱਥੇ ਸੰਗਤਾਂ ਬੰਨ ਮਾਰ ਰਹੀਆਂ ਨੇ ਉਹਨਾਂ ਨੂੰ ਡੀਜ਼ਲ ਦੀ ਸੇਵਾ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਾਣੀ ਮਿਲਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੀਰ ਪਿੰਡ ਝਨੇੜੀ ਜ਼ਿਲ੍ਹਾ ਸੰਗਰੂਰ ਤੋਂ ਇੱਥੇ ਪਹੁੰਚੇ ਨੇ ਸਮੂਹ, ਉਹਨਾਂ ਦੀ ਪਿੰਡ ਦੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਕੋਲ ਇਸ ਵਕਤ ਦੇ ਵਿੱਚ ਜਿਹੜਾ ਸਤਾਈ ਤਰੀਕ ਨੂੰ ਹੜ੍ਹ ਆਇਆ ਸੀ ਸਾਡੇ ਕੋਲ, ਉਹਦੇ ਨਾਲ ਜਿਹੜੀ ਸਾਡੀ ਜ਼ਮੀਨਾਂ ਬਰਬਾਦ ਹੋਈਆਂ ਨੇ, ਜਿਹੜਾ ਲਗਭਗ ਅੱਠ ਤੋਂ ਦਸ ਕਿੱਲੇ ਦੇ ਵਿੱਚ ਵੱਡਾ ਟੋਇਆ ਪੈ ਕੇ ਸੌ ਫੁੱਟ ਡੂੰਘਾ, ਉਹਨਾਂ ਬਰੇਤਾ ਕੱਢ ਕੇ ਜਿਹੜਾ ਸੌ ਸਵਾ ਸੌ ਕਿੱਲੇ 'ਚ ਪਿਆ ਸੀ, ਉਹਨੂੰ ਵਾਪਸ ਰੇਤ ਜਿਹੜੀ ਆ ਉਹਦੇ ਵਿੱਚ ਸੁੱਟਣ ਵਾਸਤੇ ਲਗਭਗ ਦੋ ਸੌ ਟਰੈਕਟਰ ਚੱਲ ਰਿਹਾ ਵਾ, ਜੇਸੀਬੀ ਮਸ਼ੀਨਾਂ, ਪੋਕਲੈਂਡ ਮਸ਼ੀਨਾਂ ਚੱਲ ਰਹੀਆਂ ਨੇ।
ਜਿਹਦੇ ਵਾਸਤੇ ਮਦਦ ਲੈ ਕੇ ਪਿੰਡ ਝਨੇੜੀ ਜ਼ਿਲ੍ਹਾ ਸੰਗਰੂਰ ਤੋਂ ਤੇ ਉਹਨਾਂ ਦੇ ਪੂਰੇ ਨਗਰ ਚੋਂ ਦਸਵੰਧ ਦੀ ਸੇਵਾ ਕੱਢ ਕੇ, ਦਸਵੰਧ ਕੱਢ ਕੇ ਸਾਡੇ ਕੋਲ ਡੇਢ ਲੱਖ ਰੁਪਏ ਦੀ ਸੇਵਾ ਲੈ ਕੇ ਇੱਥੇ ਪਹੁੰਚੇ ਨੇ। ਮੈਂ ਨਗਰ ਪਿੰਡ ਠੇਠਰਕੇ ਵੱਲੋਂ, ਪੰਚਾਇਤ ਵੱਲੋਂ ਤੇ ਆਪਣੀ ਜਿਹੜੀ ਕਮੇਟੀ ਬਣਾਈ ਇੱਥੋਂ ਦੀ, ਉਹਨਾਂ ਵੱਲੋਂ ਇਹਨਾਂ ਦੇ ਪਿੰਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਾੜੇ ਸਮੇਂ ਦੇ ਵਿੱਚ ਸਾਡੇ ਕੋਲ ਆ ਕੇ ਇੱਥੇ ਆਪਣੀ ਦਸਵੰਧ ਦੀ ਸੇਵਾ ਇੱਥੇ ਪਹੁੰਚਾਈ ਆ। ਤੇ ਮੈਂ ਆਸ ਕਰਦਾ ਵਾਂ ਕਿ ਪ੍ਰਮਾਤਮਾ ਇਹਨਾਂ ਦਿਨ ਦੁਗਣੀ ਚ ਰਾਤ ਚੌਗੁਣੀ ਤਰੱਕੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੱਲਦੇ ਆ ਲੰਗਰ ਮਾਰੋ ਮਾਰ ਬਈ, ਪ੍ਰਸਾਦੇ ਲੰਗਰ। ਲੰਗਰਾਂ ਦੀ ਘਾਟ ਨਹੀਂ ਰਹਿੰਦੀ ਕਿਤੇ ਵੀ। ਤੇ ਜਾਂਦੇ ਆਪਾਂ, ਸੰਗਤ ਅੱਗੇ ਲੰਗਰ ਛਕ ਰਹੀ ਆ।